ਆ ਸਿਰੇ ਦੀ ਕਤੀੜ ਤੇ ਹਰਾਮ ਦਾ ਬੰਦਾ ਰਣਧੀਰ ਮਾਨ, ਇਹ ਬੈਠਾ ਤਾਂ ਪਤਾ ਨਹੀਂ ਅਮਰੀਕਾ 'ਚ ਆ, ਪਤਾ ਨਹੀਂ ਕੈਨੇਡਾ 'ਚ ਆ, ਦਿਮਾਗੀ ਬਿਮਾਰ ਹੈ ਜਾਂ ਪਤਾ ਨਹੀਂ ਇਹ ਨਸ਼ੇ ਪੱਤੇ ਕਰਦਾ ਸਾਲਾ। ਪਹਿਲਾਂ ਇਹ ਬੰਦਿਆਂ ਨੂੰ ਗਾਲਾਂ ਕੱਢਦਾ ਸੀ, ਫਿਰ ਇਹ ਜਾਤਾਂ ਪਾਤਾਂ ਤੇ ਆ ਗਿਆ ਤੇ ਉਹੋ ਜਿਹੇ ਫੁੱਦੂ ਲੋਕ ਜਿਹੜੇ ਇਹਨੂੰ ਚਾਚਾ ਚਾਚਾ ਕਹਿ ਕੇ ਸਿਰ ਤੇ ਚੜਾਈ ਫਿਰਦੇ ਹੁੰਦੇ ਆ, ਬਾਹ ਚਾਚਾ, ਅੱਤ ਚਾਚਾ, ਘੈਂਟ ਚਾਚਾ, ਜਦੋਂ ਇਹ ਕਿਸੇ ਜਾਤ ਨੂੰ ਗਾਲਾਂ ਕੱਢਦਾ ਜਾਂ ਕਿਸੇ ਬੰਦੇ ਨੂੰ ਗਾਲਾਂ ਕੱਢਦਾ ਜਾਂ ਕਿਸੇ ਪੋਲੀਟੀਸ਼ੀਅਨ ਨੂੰ ਗਾਲਾਂ ਕੱਢਦਾ। ਇਹ ਗਾਲਾਂ ਕੱਢਦਾ ਕੱਢਦਾ ਹੁਣ ਇੱਥੇ ਕੁ ਤੱਕ ਪਹੁੰਚ ਗਿਆ। ਇੱਕ ਵਾਰ ਤਾਂ ਇਹ ਹੁਣ ਕਿਸੇ ਬੰਦੇ ਨੂੰ ਗੁਰਬਾਣੀ ਦੇ ਰਾਗ 'ਚ, ਮਤਲਬ ਜਿਸ ਤਰ੍ਹਾਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਉਸ ਰਾਗ ਦੇ ਵਿੱਚ ਗਾਲਾਂ ਕੱਢ ਰਿਹਾ ਲੋਕਾਂ ਨੂੰ। ਹੱਦ ਤਾਂ ਹੁਣ ਇਹਨੇ ਇਹ ਕਰਤੀ ਆ ਕਿ ਇਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਬਾਰੇ ਵੀ ਬਕਵਾਸ ਕਰ ਰਿਹਾ, ਉਹਨਾਂ ਨੂੰ ਵੀ ਗਾਲਾਂ ਕੱਢ ਰਿਹਾ ਯਾਰ। ਇਸ ਵਿੱਚ ਇਹਦਾ ਕਸੂਰ ਨਹੀਂ, ਕਸੂਰ ਉਹਨਾਂ ਦਾ ਜਿਹੜੇ ਇਹਨੂੰ ਸੁਣ ਕੇ ਪੰਪ ਦਿੰਦੇ ਆ ਕਮੈਂਟਾਂ ਦੇ ਵਿੱਚ, ਚੱਕ ਦੇ ਚਾਚਾ ਤੇਰੇ ਨਾਲ ਆ, ਚਾਚਾ ਘੈਂਟ ਆ, ਚਾਚਾ ਕੰਮ, ਚਾਚਾ ਚਾਚਾ ਕਹਿ ਕੇ ਇਹਦੇ ਨਾਲ ਤੁਸੀਂ ਆਪਣੀਆਂ ਮਾਵਾਂ ਭੈਣਾਂ ਲੰਮੀਆਂ ਪਾਤੀਆਂ ਨਾ, ਤੇ ਹੁਣ ਇਹ ਬਕਵਾਸ ਇਹਦੀ ਓਵਰ ਹੁੰਦੀ ਹੀ ਜਾਏਗੀ। ਡੇਢ ਲੱਖ ਬੰਦਾ ਫੋਲੋ ਕਰ ਰਿਹਾ ਇਹਨੂੰ ਇਸ ਟਾਈਮ, ਤੇ ਕਿਸੇ ਦੀ ਜ਼ੁਬਾਨ 'ਚ ਨਹੀਂ ਕਿ ਇਹ ਕੀ ਬਕਵਾਸ ਕਰ ਰਿਹਾ, ਇਹਨੂੰ ਰੋਕ ਲਵੇ।
ਰੱਬ ਨੂੰ ਉੱਥੇ ਲੱਭਦੇ ਫਿਰਦੇ ਆ ਮਾਦਰ ਚੋਦ ਨੂੰ, ਹੈ ਗੁਰੂ ਨਾਨਕ ਤੋਂ ਹੀ ਲੱਭਦੇ ਫਿਰਦੇ। ਤੁਹਾਡੀ ਮਾਂ ਦੀ ਮਾਰੀ ਪੋਦੀ ਸਾਲੇ ਗੁਰੂ ਨਾਨਕ ਦੇ ਉਹਨਾਂ ਨੂੰ। ਨਹੀਂ, ਤੁਸੀਂ ਗੁਰੂ ਨਾਨਕ ਨੂੰ ਕਿੱਥੇ ਲੱਭਦੇ ਹੋ ਉਹਨੂੰ? ਉਹ ਮਰੇ ਮਰੇ ਨੂੰ ਕਿੰਨੇ ਚਿਰ ਦਾ ਮਰਿਆ ਉਹ? ਇਹ ਮਾਂ ਦਾ ਛੋਲਾ ਜਿਹੜਾ ਗੁਰੂ ਨਾਨਕ ਨੂੰ ਯਾਦ ਕਰਦੇ ਜ਼ਿਆਦਾ।